ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ। ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ। ਹੱਥ ਵਿੱਚ ਬਾਜ ਸਜਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਨਾਲ ਤੁਰਕਾਂ ਦੇ ਮੱਥਾ ਲਾਇਆ, ਨਾਲ ਤੁਰਕਾਂ ਦੇ ਮੱਥਾ ਲਾਇਆ। ਨਾਲ ਤੁਰਕਾਂ ਦੇ ਮੱਥਾ ਲਾਇਆ, ਨਾਲ ਤੁਰਕਾਂ ਦੇ ਮੱਥਾ ਲਾਇਆ। ਪਰ ਪਰ ਪੂਰ ਕਮਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਖਾਲਸਾ ਪੰਥ ਸਜਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਬੋਲੇ ਸੋ ਨਿਹਾਲ। ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ। ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ।
ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ। ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ।
ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ। ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ।
ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ। ਅੱਗੇ ਤੁਰਦੇ ਕਲਗੀਆਂ ਵਾਲੇ, ਪਿੱਛੇ ਪਿੱਛੇ ਆਉਣ ਸੰਗਤਾਂ।
ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ
ਮੈਂ ਕਿਹਾ ਬਣਾ ਲਵਾਂਗੇ।
ਸਮਾਗਮ ਨੂੰ ਜਾ ਕੇ ਕਵਰ ਕਰਦੇ ਆ ਤੇ ਇਹਨਾਂ ਦਾ ਬਹੁਤ ਬਹੁਤ ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮਹਾਰਾਜ ਜੀ ਦੇ ਗੁਰਪੁਰਬ ਤੇ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਖੁਰਮਪੁਰ ਦੇ ਵਿੱਚ ਜੋ ਨਗਰ ਕੀਰਤਨ ਦਸਵੇਂ ਪਾਤਸ਼ਾਹ ਜੀ ਦਾ ਕੱਢਿਆ ਜਾ ਰਿਹਾ ਔਰ ਜਿਹੜੀਆਂ ਸਾਡੀਆਂ ਦੂਰ ਦਰਾਡੇ ਬੈਠੀਆਂ ਸੰਗਤਾਂ ਆ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਅੱਜ ਬਹੁਤ ਹੀ ਖੁਸ਼ੀ ਦਾ ਭਾਗਾਂ ਭਰਿਆ ਦਿਨ ਹੈ। ਨਗਰ ਖੁਰਮਪੁਰ ਦੀ ਸੰਗਤ ਨੇ ਬਹੁਤ ਵਿਸ਼ਾਲ ਨਗਰ ਕੀਰਤਨ ਆਯੋਜਿਤ ਕੀਤਾ ਹੈ। ਅਸੀਂ ਬਹੁਤ NRI ਵੀਰਾਂ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਪਿੰਡਦਾਰੀ ਦਾ, ਸਮੂਹ ਸਾਰੀ ਸਿੱਖ ਪੰਥ ਕੌਮ ਨੂੰ ਅਸੀਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦੇ ਦਿਹਾੜੇ ਉੱਤੇ।
ਕਿੰਨਵਾਂ ਤੁਹਾਡਾ ਨਗਰ ਕੀਰਤਨ ਜੋ ਕਿੰਨਵਾਂ ਸਾਲਾਨਾ ਹੈ ਜੀ?
ਇਹ ਸਾਡਾ ਤਕਰੀਬਨ 15 ਤੋਂ 20 ਸਾਲ ਇਸ ਨੂੰ ਨਗਰ ਕੀਰਤਨ ਨੂੰ ਹੋ ਗਏ ਆ, ਬਹੁਤ ਸਮਾਂ ਹੋ ਗਿਆ ਜੀ ਤੇ ਸਾਡੇ ਨਗਰ ਕੀਰਤਨ ਚੱਲਦੇ ਨੂੰ।
ਜਿਹੜੇ ਜਿਹੜੇ ਛੋਟੇ ਛੋਟੇ ਬੱਚੇ ਵੀ ਮੈਂ ਦੇਖ ਰਿਹਾ, ਤਾਂ ਜਿਹੜੇ ਛੋਟੇ ਬੱਚੇ ਆ ਜਾਂ ਉਹਨਾਂ ਨੂੰ ਅੰਮ੍ਰਿਤਪਾਨ ਕਰਾਉਣ ਬਾਰੇ ਕੀ ਤੁਹਾਡਾ ਮੈਸੇਜ ਹੈ?
ਇਹ ਅੰਮ੍ਰਿਤਪਾਨ ਸਾਡੇ ਸਰਦਾਰ ਸਾਹਿਬ ਸਾਰਾ ਭਾਈ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਆਪਣੀ ਫੈਕਟਰੀ ਵੀ ਆ, ਉਹ ਬਹੁਤ ਇਸ ਪਾਸੇ ਨੂੰ ਉਪਰਾਲਾ ਕਰ ਰਹੇ ਹਨ, ਬੱਚਿਆਂ ਨੂੰ ਇਸ ਪਾਸੇ ਨੂੰ ਬਹੁਤ ਜੋੜਿਆ ਹਨ। ਤੁਸੀਂ ਦੇਖਿਆ ਹੋਣਾ, ਤਕਰੀਬਨ 25 ਤੋਂ 30 ਬੱਚੇ ਨਾਲ ਸੰਗਤ ਦੇ ਕੀਰਤਨ ਕਰ ਰਹੇ ਹਨ ਤੇ ਬਹੁਤ ਸਾਡੇ ਲਈ ਖੁਸ਼ੀ ਵਾਲੀ ਗੱਲ ਹੈ।
ਜਿਹੜੇ ਬੱਚੇ ਪਤਿਤ ਪੁਣੇ ਵੱਲ ਜਾ ਰਹੇ ਆ, ਤੇ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਉਹਨਾਂ ਨੂੰ ਇਹੀ ਮੈਸੇਜ ਆ ਬਈ ਗੁਰੂ ਘਰ ਨਾਲ ਜੁੜਨਾ ਚਾਹੀਦਾ ਹੈ ਅਤੇ ਇਹ ਸਾਰਾ ਕੁਝ ਛੱਡ ਕੇ ਤਾਂ ਆਪਣੇ ਸਿੱਖੀ ਵਿਚਾਰਧਾਰਾ ਧਾਰਨ ਕਰਨੀ ਚਾਹੀਦੀ ਹੈ।
ਤੇ ਜਿਹੜੇ ਸਾਡੇ ਮਹਾਨ ਲੀਡਰ ਆ, ਉਹ ਜਿਹੜੀ ਆ ਸਾਡੀ ਗੱਲ ਅਣਸੁਣੀ ਸੁਣੀ ਅਣਸੁਣੀ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਆ ਵੀ ਜੋ ਵੀ ਸਾਡੇ ਸਿੱਖ ਕੌਮ ਦੇ ਮੁੱਦੇ ਆ, ਸਿੱਖ ਲੀਡਰ ਨੂੰ ਪਹਿਲ ਦੇ ਆਧਾਰ ਤੇ ਉਹ ਹੱਲ ਹੋਣੇ ਚਾਹੀਦੇ ਆ, ਸਿੱਖਾਂ ਨੂੰ ਮਿਲਦਾ ਇਨਸਾਫ ਬਣਦਾ ਮਿਲਣਾ ਚਾਹੀਦਾ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।